ਗੱਲ ਦੇ ਇਸੇ ਦੇ ਨਾਲ ਹੀ ਜੁੜੀ ਹੋਈ ਗੱਲ, ਇੱਕ ਸਵਾਲ ਵੀ ਬਣਦਾ ਹੈ ਕਿ ਜਿਵੇਂ ਹੁਣ ਡਿੰਪੀ ਢਿੱਲੋਂ ਸਾਹਿਬ ਵੀ ਪਾਰਟੀ ਛੱਡ ਗਏ ਆ, ਉਧਰੋਂ ਵੀ ਅਜੇ ਚਲੋ ਜੋ ਵੀ ਧਾਰਮਿਕ ਸਜ਼ਾਵਾਂ ਜਾਂ ਜੋ ਵੀ ਉਧਰੋਂ ਹਰਜਾਨੇ ਲੱਗਦੇ ਆ ਉਹ ਅਜੇ ਬਾਕੀ ਨੇ, ਪਰ ਇਹ ਸਾਰੇ ਦੇ ਵਿੱਚ ਸੁਖਬੀਰ ਬਾਦਲ ਸਾਹਿਬ ਦਾ ਜਾਂ ਉਹਨਾਂ ਦੀ ਰਾਜਨੀਤੀ ਦਾ, ਅਕਾਲੀ ਦਲ ਦਾ ਅੱਗੇ ਵਾਲਾ ਭਵਿੱਖ ਕੀ ਦਿਖ ਰਿਹਾ ਤੁਹਾਨੂੰ, ਕੀ ਲੱਗ ਰਿਹਾ ਹੁਣ ਕੀ ਹੋਣ ਵਾਲਾ ਹੈ?
ਜੀ ਜੀ ਹਾਲ ਦੀ ਘੜੀ ਤੇ ਉਹਨਾਂ ਦਾ ਜਿਹੜਾ ਭਵਿੱਖ ਆ ਨਾ, ਮੇਰੇ ਖਿਆਲ ਦੇ ਨਾਲ ਉਹਦਾ ਕੁਝ ਵੀ ਹੋ ਸਕਦਾ,
ਜੀ।
ਕਿਉਂਕਿ ਇਤੋਂ ਹੁਣ ਦੇਖੋ Sukhbir Singh Badal ਨੂੰ ਤਨਖਾਹ ਲੱਗ ਗਈ,
ਜੀ
ਹਾਲੇ ਤੇ ਇਹ ਹੀ ਪ੍ਰਵਾਨ ਨਹੀਂ ਕਰ ਰਹੇ ਸਾਰੇ।
ਬਿਲਕੁਲ।
ਉਹ ਫੇਸਬੁੱਕ ਤੇ ਉਹ ਕਹਿੰਦੇ ਨੇ ਕਿ ਬਈ ਇਹ ਕੀ ਆ, ਇਹ ਕੀ, ਸਿਰਫ ਸਿਆਸੀ ਖੇਡ ਹੈ ਵਗੈਰਾ।
ਹੂੰ ਜੀ।
ਹੁਣ ਜਦੋਂ ਆਏਗਾ ਫੈਸਲਾ, ਉਹ ਕਿੰਨੇ ਲੋਕ ਪ੍ਰਵਾਨ ਕਰਦੇ ਆ, ਕਿਉਂਕਿ ਸਰਦਾਰ ਤਰਸੇਮ ਸਿੰਘ ਸਮੇਤ ਜਿਹੜੇ ਇਹਨਾਂ ਦੇ ਸਿਆਸੀ ਵਿਰੋਧੀ ਆ, ਜਿਹੜੇ ਅੱਖ ਰੱਖੀ ਬੈਠੇ ਆ ਇਹਨਾਂ ਵਾਲੇ ਜੀ ਬਿਲਕੁਲ, ਉਹ ਕਿੱਥੇ ਸਹਿਮਤ ਹੋਣਗੇ?
ਬਿਲਕੁਲ। ਜੀ, ਕੀ ਉਹ ਮੰਨਦੇ ਇੰਨੇ ਕੁ ਨਾਲ ਹੈ? ਜੀ ਬਿਲਕੁਲ।
ਹੁਣ। ਅੱਛਾ, ਇਸ ਤੋਂ ਬਾਅਦ ਅਗਲੀ ਗੱਲ ਆ, ਹਾਲਾਂਕਿ ਮੈਂ ਇਹਦੇ ਵਿੱਚ ਕਲੀਅਰ ਕਰ ਦੇਵਾਂ ਕਿ ਅਸੀਂ ਸਿਰਫ ਇੱਕ ਅੰਦਾਜ਼ਾ ਆਧਾਰਿਤ ਗੱਲ ਕਰਾਂਗੇ, ਅਸੀਂ ਕਿਸੇ ਫੈਸਲੇ ਪ੍ਰਤੀ ਜਾਂ ਅਸੀਂ ਕਿਸੇ ਆਉਣ ਵਾਲੇ ਡਿਸੀਜਨ ਬਾਰੇ ਨਹੀਂ ਕੋਈ ਗੱਲ ਕਰਦੇ।
ਜੀ। ਜੀ।
ਵੀ ਇਸ ਗੱਲ ਤੇ ਵੀ ਕਿਤੇ ਨਾ ਕਿਤੇ ਨਿਗਾਹ ਰਹੇਗੀ ਨਾ ਕਿ ਜੋ ਵੀ ਗੁਰਮਤਾ ਸਿੰਘ ਸਾਹਿਬਾਨ ਦਾ ਹੋਏਗਾ ਤਨਖਾਹ ਦੇ ਬਾਬਤ, ਮੰਨ ਲਓ ਤਨਖਾਹ ਲੱਗਦੀ ਆ, ਤਾਂ ਉਹਦੇ ਵਿੱਚ ਕੀ ਕੋਈ ਮਤਲਬ ਕਿ ਸਿਆਸੀ ਤੌਰ ਤੇ ਵੀ ਨਿਕਲੇਗਾ ਨਾ,
ਜੀ, ਹੂੰ
ਕਿ ਜਿੱਦਾਂ ਏਕਤਾ ਕਰੋ ਇਸ ਤੋਂ ਬਾਅਦ ਜਾਂ ਜੋ ਵੀ ਅੱਗੇ ਚੱਲੇਗਾ ਨਾ ਫਰਦਰ ਜੋ ਹੋਣਾ।
ਜੀ ਬਿਲਕੁਲ ਬਿਲਕੁਲ। ਹੂੰ
ਜਾਂ ਮੈਨੂੰ ਇੱਕ ਸੱਜਣ ਨੇ ਮੈਸੇਜ ਕੀਤਾ, ਕਹਿੰਦੇ ਕਿ ਤੁਸੀਂ ਦੇਖ ਲੈਣਾ ਇਹਨਾਂ ਤੇ ਦੋ ਸਾਲ ਤੱਕ ਚੋਣ ਲੜਨ ਦੀ ਪਾਬੰਦੀ ਲਾ ਦਿੱਤੀ ਜਾਏਗੀ। ਇਹ ਮੇਰੇ ਲਈ ਬੜਾ ਅਜੀਬੋ ਗਰੀਬ ਕਮੈਂਟ ਸੀਗਾ ਕਿ Akal Takht ਸਾਹਿਬ ਤੇ ਇਸ ਤਰ੍ਹਾਂ, ਹਾਂ ਠੀਕ ਹੈ, ਏਕੇ ਵਾਸਤੇ, ਏਕਤਾ ਵਾਸਤੇ ਯਤਨ ਹੋਇਆ।
ਜੀ। ਹੂੰ ਬਿਲਕੁਲ। ਜੀ।
ਮੈਂ ਤੁਹਾਨੂੰ ਹੋਰ ਇੱਕ ਇਤਿਹਾਸਕ ਹਵਾਲਾ ਦੇ ਦਿੰਦਾ।
ਹੂੰ
ਇੱਕ ਨਾ ਫੋਟੋ ਆ, ਜਦੋਂ ਤੁਸੀਂ ਗੂਗਲ ਕਰੋਗੇ ਇੱਕ ਫੋਟੋ ਨਿਕਲੇਗੀ ਸੁਰਜੀਤ ਸਿੰਘ ਬਰਨਾਲਾ ਦੀ, ਉਹਨਾਂ ਨੂੰ ਥਮਲੇ ਦੇ ਨਾਲ ਬੰਨਿਆ ਹੋਇਆ।
ਜੀ। ਜੀ।
ਅੱਛਾ, ਕੁਝ ਚੀਜ਼ਾਂ ਹੁੰਦੀਆਂ ਨੇ, ਇਹ ਵੀ ਇੱਕ ਡਿਬੇਟੇਬਲ ਚੀਜ਼ ਹੋ ਜਾਂਦੀ ਆ ਕਿ ਜੀ ਜਦੋਂ Akal Takht ਸਾਹਿਬ ਢਾਇਆ ਗਿਆ ਫੌਜ ਵੱਲੋਂ ਤੇ ਉਸ ਸਮੇਂ ਬੰਦ ਕਮਰਿਆਂ 'ਚ ਸਭ ਕੁਝ ਹੋਇਆ, ਖਾਸ ਤੌਰ ਤੇ ਸੁਰਜੀਤ ਸਿੰਘ ਬਰਨਾਲਾ ਨੂੰ ਲੈ ਕੇ।
ਜੀ,
ਤਾਂ ਮੈਂ ਜਗਤਾਰ ਸਿੰਘ ਜਾਚਕ ਹੋਰਾਂ ਨੂੰ ਇੱਕ ਥਾਂ ਤੇ ਪੜ੍ਹਿਆ ਸੀਗਾ, ਕਿਉਂਕਿ ਉਹ ਉਸ ਟਾਈਮ ਦਰਬਾਰ ਸਾਹਿਬ ਵਿਖੇ ਗ੍ਰੰਥੀ ਸੀਗੇ।
ਹੂੰ ਜੀ।
ਉਹ ਕਹਿੰਦੇ ਕਿ ਸਾਰਾ ਕੁਝ ਜਿਹੜੇ ਝੰਡੇ ਬੁੰਗੇ ਆ ਉਹਦੇ ਲਾਗੇ ਜੋ ਬਰਾਂਡਾ, ਉਹਦੇ ਵਿੱਚ ਖੁੱਲੇ ਰੂਪ ਚ ਹੋਇਆ ਸੀ ਸਭ ਕੁਝ।
ਜੀ।
ਤਾਂ ਸੁਰਜੀਤ ਸਿੰਘ ਬਰਨਾਲਾ ਨੂੰ ਉਦੋਂ ਵੀ ਏਕਤਾ ਦਾ ਹੀ ਸੀਗਾ, ਸ਼ਾਇਦ ਉਸ ਟਾਈਮ ਹੁੰਦੇ ਸੀਗੇ ਗਿਆਨੀ ਕਿਰਪਾਲ ਸਿੰਘ।
ਹੂੰ। ਜੀ।
ਗਿਆਨੀ ਕਿਰਪਾਲ ਸਿੰਘ ਹੋਰਾਂ ਨੇ ਏਕਤਾ ਦੀ ਗੱਲ ਤੋਰੀ ਤੇ ਫਿਰ ਉਹ ਹੀ ਤੁਰ ਗਏ। ਉਸ ਤੋਂ ਬਾਅਦ ਆ ਗਏ ਸਨ ਪ੍ਰੋਫੈਸਰ ਦਰਸ਼ਨ ਸਿੰਘ ਜਿਨ੍ਹਾਂ ਨੇ ਉਸ ਟਾਈਮ ਦੇ ਕਹਿ ਲਓ ਕਿ ਚੋਟੀ ਦੇ ਲੀਡਰ ਨੂੰ, ਪਾਵਰਫੁਲ ਲੀਡਰ ਨੂੰ ਘੇਰ ਲਿਆ।
ਜੀ, ਹੂੰ। ਜੀ।
ਆਪ ਉਹਨਾਂ ਨੂੰ ਮੁੜ ਕੇ ਗਾਂਹ ਕਈ ਸਾਲਾਂ ਬਾਅਦ ਪੰਥ ਚੋਂ ਛੇਕ ਦਿੱਤਾ ਗਿਆ। ਸ਼ਾਇਦ ਗਿਆਨੀ ਗੁਰਬਚਨ ਸਿੰਘ ਵੇਲੇ ਹੋਇਆ ਸੀਗਾ ਮੈਨੂੰ ਲੱਗਦਾ ਹੈ, ਪੱਕਾ ਨਹੀਂ ਮੈਨੂੰ ਯਾਦ, ਪਰ ਸ਼ਾਇਦ ਬਾਅਦ ਚ ਆ ਕੇ ਹੋਇਆ।
ਅੱਛਾ ਜੀ। ਜੀ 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 ਜੀ।
ਤਾਂ ਉਸ ਵੇਲੇ ਏਕਤਾ ਦਾ ਹੀ ਸ਼ਾਇਦ ਕਹਿ ਲਓ ਕਿ ਫੈਸਲਾ ਸੀਗਾ।
ਹੂੰ।
ਤੇ ਉਹਦੇ ਵਿੱਚ ਵੀ ਕੀ ਹੋਇਆ ਕਿ ਉਸ ਵੇਲੇ ਬਾਪੂ ਜੋਗਿੰਦਰ ਸਿੰਘ ਵਾਲੇ ਅਕਾਲੀ ਦਲ ਦੇ ਨਾਲ ਏਕਤਾ ਵਾਸਤੇ ਯਤਨ ਹੋ ਰਹੇ ਸੀਗੇ।
ਜੀ।
ਇਹ ਲੁੱਚ ਘੜੂਚੀਆਂ ਕਰਦੇ ਸਨ ਕੁਛ ਨੇਤਾ, ਤਾਂ ਇਹਨਾਂ ਨੂੰ ਫਿਰ ਬੁਲਾਇਆ ਗਿਆ ਸੀਗਾ।
ਹੂੰ ਹੂੰ। ਜੀ।
ਤਾਂ ਜਗਤਾਰ ਸਿੰਘ ਜਾਚਕ ਹੋਰਾਂ ਦੀ ਲਿਖਤ ਦੇ ਮੁਤਾਬਕ, ਕਿਉਂਕਿ ਪੜ੍ਹੀ ਗੱਲ ਕਿਤੇ ਚੇਤੇ ਆ ਜਾਂਦੀ ਹੈ, ਕੰਮ ਵੀ ਆ ਜਾਂਦੀ ਆ, ਤਾਂ ਉਹਨਾਂ ਨੇ ਕਿਹਾ ਸੀ ਖੁੱਲੇ ਰੂਪ 'ਚ ਹੋਇਆ ਫਿਰ ਸਾਰਾ ਕੁਝ।
ਜੀ ਜੀ ਬਿਲਕੁਲ। ਹੂੰ।
ਤੇ ਵੈਸੇ ਉਹ ਕਹਿੰਦੇ ਕਿ ਥਮਲੇ ਦੇ ਨਾਲ ਗਿਆਨੀ ਕੇਵਲ ਸਿੰਘ ਹੋਰਾਂ ਨੇ ਬੰਨਿਆ ਸੀ।
ਹੂੰ।
ਉਹ ਜਿਹੜੇ ਨਜ਼ਰ ਆ ਰਹੇ, ਉਹ ਪਤਾ ਨਹੀਂ ਲੱਗਦਾ ਕਿ ਫੋਟੋ 'ਚ ਯਾਰ ਕੌਣ ਆ ਜਿਹੜੇ ਉਹ ਰੱਸੀ ਬੰਨ ਰਹੇ ਆ।
ਜੀ। ਜੀ।
ਤਾਂ ਉਹ ਗਿਆਨੀ ਕੇਵਲ ਸਿੰਘ ਹੈ ਜਿਹੜੇ ਤੁਹਾਨੂੰ ਅਕਸਰ ਹੁਣ ਸਿੱਖ ਮੁੱਦਿਆਂ ਤੇ ਕਈ ਵਾਰ ਨਿਊਜ਼ ਅਠਾਰਾਂ ਵਰਗੇ ਚੈਨਲਾਂ ਤੇ ਮਿਲ ਜਾਂਦੇ ਆ, ਗੱਲ ਕਰਦੇ ਗਿਆਨੀ ਕੇਵਲ ਸਿੰਘ ਜੀ।
ਹੂੰ। ਜੀ, ਕਿਆ ਬਾਤ। ਜੀ ਜੀ
ਉਹ ਉਹ ਨੇ ਗਿਆਨੀ ਕੇਵਲ ਸਿੰਘ ਜਿਨ੍ਹਾਂ ਨੇ ਰੱਸੀਆਂ ਨਾਲ ਬੰਨਿਆ ਸੀ ਉਸ ਟਾਈਮ।
ਜੀ ਜੀ।
ਤੇ ਉਹ ਕਹਿੰਦੇ ਕਿ ਚਿੰਨ੍ਹਾਤਮਕ ਤੌਰ ਤੇ ਬੰਨਿਆ ਸੀਗਾ, ਮਤਲਬ ਕਿ ਥਮਲੇ ਦੇ ਨਾਲ ਬੰਨ ਕੇ ਬਰਨਾਲਾ।
ਜੀ।
ਤੇ ਬਰਨਾਲਾ ਨੇ ਵੀ ਇਸੇ ਤਰ੍ਹਾਂ ਹੀ ਮਤਲਬ ਕਿ ਸਾਰਾ ਜੋ ਵੀ ਧਾਰਮਿਕ ਤੌਰ ਤੇ ਪਰੰਪਰਾਗਤ ਢੰਗ ਹੈ, ਇਹਦੇ ਵਿੱਚੋਂ ਹੀ ਲੰਘ ਕੇ ਆਪਣੇ ਆਪ ਨੂੰ ਬਚਾਇਆ ਸੀਗਾ।
ਜੀ, ਜੀ।
ਸੋ ਉਹ ਆਪਾਂ ਫੇਰ ਇਤਿਹਾਸ ਦੇ ਵਿੱਚ ਚਲੇ ਗਏ। ਤਾਂ ਗੱਲ ਇਹ ਆ ਕਿ ਹੁਣ ਇੱਕ ਗੱਲ ਇਹ ਜਿਹੜੀ ਹੈ ਥੋੜੀ ਮੇਰੇ ਵਾਸਤੇ ਕਹਿ ਲਓ ਕਿ ਕਰਨੀ ਔਖੀ ਹੈ ਕਿ ਕੀ ਜਦੋਂ ਵੀ ਇਸ ਤਰ੍ਹਾਂ ਦਾ ਹੁਣ ਜਾ ਕੇ Sukhbir Singh Badal ਆਪਦੀ ਝੋਲੀ 'ਚ ਬਿਲਕੁਲ ਉਹ ਜਿਹੜਾ ਤਨਖਾਹ ਦਾ ਫੈਸਲਾ ਪਾਉਣਗੇ, ਤਾਂ ਉਸ ਵੇਲੇ ਕੀ ਕੋਈ ਸਿਆਸੀ ਤੌਰ ਤੇ, ਜਿਵੇਂ ਮੈਂ ਕਹਿ ਰਿਹਾ ਕਿ ਏਕੇ ਦਾ ਜਾਂ ਕੁਝ ਇਸ ਤਰ੍ਹਾਂ ਦਾ ਆਏਗਾ ਕਿ ਨਹੀਂ ਆਏਗਾ, ਇੱਕ ਤੇ ਚੀਜ਼ ਇਹ ਮੈਟਰ ਕਰਦੀ ਹੈ।
ਬਿਲਕੁਲ। ਜੀ। ਪੇਸ਼ ਹੁੰਦੇ। ਜੀ ਜੀ ਜੀ। ਜੀ। ਹੂੰ।
ਫਿਰ ਉਸ ਤੋਂ ਬਾਅਦ ਜਦੋਂ ਤਨਖਾਹ ਭੁਗਤ ਲੈਣਗੇ, ਉਸ ਤੋਂ ਬਾਅਦ ਜਿਵੇਂ ਮੈਂ ਕਿਹਾ ਕਿ ਪ੍ਰਵਾਨ ਅਪਰਵਾਨ, ਤੇ ਫਿਰ ਉਸ ਤੋਂ ਬਾਅਦ ਉਹਦਾ ਜਿਹੜਾ ਅਸਰ ਹੈ ਉਹ ਕੀ ਹੁੰਦਾ, ਕਿਉਂਕਿ ਇੱਕ ਤਰ੍ਹਾਂ ਨਾਲ ਕਹਿ ਲਓ ਨਾ ਇੱਕ ਰਾਹਤ ਵੀ ਹੈ Sukhbir Singh Badal ਹੋਰਾਂ ਵਾਸਤੇ ਕਿ ਉਹ ਬਹੁਤ ਸੈਂਸਿਟਿਵ ਮੁੱਦਿਆਂ ਤੇ ਇਹ ਕਹਿ ਸਕਦੇ ਆ ਕਿ ਜੋ ਬਈ ਹੁਣ ਤੁਸੀਂ Akal Takht ਸਾਹਿਬ ਤੋਂ ਉੱਤੇ ਨਹੀਂ ਹੈ, ਤਾਂ ਮੈਂ Akal Takht ਸਾਹਿਬ ਤੇ ਜਾ ਕੇ ਆਪਣੀਆਂ ਜੋ ਵੀ ਗਲਤੀਆਂ ਗੁਨਾਹ ਜੋ ਸੀਗੇ ਉਹ ਮੰਨ ਲਏ, ਸਜ਼ਾ ਲੱਗੀ ਜਾਂ ਤਨਖਾਹ ਲੱਗੀ ਕਹਿ ਲਓ ਕਿ ਉਹ ਮੈਂ ਪਾ ਲਈ ਆ, ਤਾਂ ਹੁਣ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਰਾਹਤ ਵੀ ਹੋ ਸਕਦੀ, ਪਰ ਉਹ ਸਿਆਸੀ ਤੌਰ ਤੇ ਉਹਨਾਂ ਦਾ ਭਵਿੱਖ ਜਿਹੜਾ ਉਹ ਮੈਂ ਵਾਰ-ਵਾਰ ਕਹਿੰਦਾ ਨਾ ਕਿ ਭਵਿੱਖ ਵਗੈਰਾ ਜਿਹੜੇ ਆ ਨਾ ਉਹ ਸਾਰੇ ਤੁਹਾਡੇ ਫੈਸਲਿਆਂ ਤੇ ਨਿਰਭਰ ਕਰਦੇ ਆ।
ਜੀ ਜੀ। ਜੀ। ਹੂੰ। ਬਿਲਕੁਲ। ਕਿ ਇਸ ਜੀ। ਹੂੰ ਹੂੰ ਹੂੰ। ਮੰਨ ਲਈਆਂ ਨੇ। ਜੀ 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 ਜੀ। ਅਸਰ ਕੀ ਹੁੰਦਾ, ਬਿਲਕੁਲ। ਜੀ।
ਫੈਸਲੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਗਲਤ ਰਹੇ ਨੇ ਸਾਹਿਬ।
ਜੀ।
ਇਹਨਾਂ ਨੇ ਮਤਲਬ ਕਿ ਬਰਨਾਲੇ ਹੋਰਾਂ ਤੋਂ ਜਾਂ ਖੁਦ ਆਪਣੇ ਜੋ ਮੈਂ ਜਿਵੇਂ ਕਿਹਾ ਕਿ ਉਹ ਐਪੀਸੋਡ ਵਾਪਰਿਆ ਸੀਗਾ ਟੌਹੜਾ ਵਰਸਸ ਬਾਦਲ ਵਾਲਾ, ਉਹਨਾਂ ਚੀਜ਼ਾਂ ਤੋਂ ਸਬਕ ਸਿੱਖਣ ਦੀ ਥਾਂ ਤੇ ਇੱਥੇ ਆ ਕੇ ਇੱਕ ਬਹੁਤ ਗਲਤ ਜਿਹਾ ਅਕਾਲੀ ਦਲ ਦਾ ਮਾਡਲ ਬਣਾ ਲਿਆ ਜਿਸ ਨੂੰ ਲਾਗੂ ਕੀਤਾ ਗਿਆ ਔਰ ਜਿਹਦਾ ਤੁਸੀਂ ਇਹ ਦੇਖੋਗੇ ਕਿ ਇਸ ਵੇਲੇ ਖਮਿਆਜ਼ਾ ਭੁਗਤਣਾ ਪੈ ਰਿਹਾ ਕਿਸ ਨੂੰ।
ਜੀ। ਜੀ ਜੀ ਜੀ। ਜੀ।
ਇਹਨਾਂ ਦੇ ਨਾਲ ਦੇ ਤਾਂ ਆਪਦੇ ਚਲੋ ਬਚ ਬਚਾ ਕੇ ਨਿਕਲ ਗਏ।
ਕੁਛ ਨਿਕਲ ਗਏ ਜੀ।
ਅੱਜ ਸਭ ਤੋਂ ਜ਼ਿਆਦਾ ਚੁਣੌਤੀ ਜਿਹੜੀ ਹੈ ਉਹ ਘਰੋਂ ਵੀ ਤੇ ਬਾਹਰੋਂ ਵੀ ਸੁਖਬੀਰ ਸਿੰਘ ਬਾਦਲ ਨੂੰ ਹੀ ਫੇਸ ਕਰਨੀ ਪੈ ਰਹੀ ਹੈ।
Sukhbir Badal ਸਿੰਘ ਬਾਦਲ ਜੀ ਜੀ ਜੀ।
ਤਾਂ ਭਵਿੱਖ ਬਾਰੇ ਕੁਝ ਵੀ ਨਹੀਂ ਕਹਿ ਸਕਦੇ, ਭਵਿੱਖ ਭੁੱਖ ਤੇ ਜਾ ਕੇ ਹੁਣ ਪੱਚੀ ਛੱਬੀ ਚ ਹੀ ਪਤਾ ਲੱਗੂਗਾ ਕਿ ਕਿਹਦਾ ਭਵਿੱਖ ਕਿਹੋ ਜਿਹਾ, ਕਿਉਂਕਿ ਭਵਿੱਖ ਤੇ ਅੱਜ ਤੋਂ ਤਿੰਨ ਸਾਲ ਪਹਿਲਾਂ ਨਵਜੋਤ ਸਿੰਘ ਸਿੱਧੂ ਦਾ ਵੀ ਐਂ ਲੱਗਦਾ ਸੀ ਕਿ ਮੁੱਖ ਮੰਤਰੀ ਬਣ ਜਾਣਗੇ।
ਜੀ। ਬਿਲਕੁਲ ਬਿਲਕੁਲ।
ਅੱਜ ਨਵਜੋਤ ਸਿੰਘ ਸਿੱਧੂ ਕਿੱਥੇ ਨੇ?
ਹੂੰ ਜੀ। ਬਿਲਕੁਲ।
ਹਾਲਾਂਕਿ ਉਹਨਾਂ ਦਾ ਤਾਂ ਕੋਈ ਇਸ ਤਰ੍ਹਾਂ ਦਾ ਕੋਈ ਮੁੱਦਾ ਨਹੀਂ ਸੀਗਾ ਨਾ।
ਜੀ ਜੀ ਜੀ।
ਤਾਂ ਕਿਸੇ ਦਾ ਭਵਿੱਖ ਆਪਾਂ ਇੰਨੀ ਜਲਦੀ ਤੈਅ ਨਹੀਂ ਕਰ ਸਕਦੇ, ਪਰ ਮੈਂ ਜਿਵੇਂ ਕਿਹਾ ਕਿ ਕੋਈ ਰਾਹਤ ਵੀ ਆ ਸਕਦੀ ਹੈ ਤੇ ਦੂਸਰੇ ਪਾਸੇ ਕਹਿ ਲਓ ਕਿ ਕੋਈ ਵੱਡਾ, ਜਿਵੇਂ ਅੱਗੇ ਆਪਾਂ ਕਿਹਾ ਕਿ ਅਸਹਿਮਤੀ ਦਾ ਵੀ ਇਹਨਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਕਿ ਲੋਕ ਅਸਹਿਮਤ ਹੋ ਜਾਣ ਕਿ ਨਹੀਂ ਨਹੀਂ ਐਡੀ ਆਸਾਨੀ ਨਾਲ ਨਹੀਂ ਕਿ ਜਾਤਾ ਕਹਾਂ ਹੈ ਸੋਨਿਆ, ਇਹ ਵੀ ਹੋ ਸਕਦਾ ਹੈ ਜੀ।
ਜੀ। ਬਿਲਕੁਲ। ਜੀ। ਹਾਂ, ਬਿਲਕੁਲ ਬਿਲਕੁਲ। ਜੀ ਜੀ। ਬਹੁਤ ਸਾਰੇ ਕਮੈਂਟ ਨੇ ਮਿੰਟੂ ਜੀ, ਆਪਾਂ ਪੜ੍ਹ ਲਈਏ, ਇਹਨਾਂ ਚੋਂ ਕੋਈ ਸਵਾਲ ਹੋਇਆ ਤੇ ਆਪਾਂ ਕਰ ਲਵਾਂਗੇ। ਕੁਲਵੰਤ ਸਿੰਘ ਜੀ ਕਹਿ ਰਹੇ ਨੇ ਕਿ ਸਿਆਸੀ ਲੀਡਰ ਕੌਮ ਦੇ ਵਿਧੀ ਵਿਧਾਨ ਨੂੰ ਕਹਿੰਦੇ ਮੰਨਦੇ ਕਿੱਥੇ ਆ, ਉਹ ਤੇ ਸਿਆਸਤ ਕਰੀ ਜਾਂਦੇ ਆ।
ਜੀ ਸਰ ਜੀ।
ਬਲਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਇੱਕ ਸਾਲ ਲਈ ਰਾਜਨੀਤੀ ਤੋਂ ਦੂਰ ਰਹਿਣ ਦੀ ਜਿਹੜੀ ਸਜ਼ਾ ਮਿਲਣੀ ਚਾਹੀਦੀ ਆ।
ਹਾਂਜੀ, ਉਹ ਤਾਂ ਫਿਰ ਉਹਨਾਂ ਵਾਸਤੇ ਫਿਰ ਉਹੀ ਗੱਲ, ਫਿਰ ਉਹ ਤਾਂ ਫਾਇਦੇਮੰਦ ਹੋ ਗਈ ਕਿ ਗਿੱਦੜ ਵਾਲੀ ਚੋਣ ਬਚ ਜਾਊਗੀ।
ਜੀ।
ਉਹ ਤੇ ਫਿਰ ਉਹੀ ਮੈਂ ਕਹਿ ਰਿਹਾ ਨਾ ਕਿ ਥੋੜਾ ਹਾਲੇ ਸਾਨੂੰ ਇੰਤਜ਼ਾਰ ਕਰਨਾ ਚਾਹੀਦਾ, ਕਿਉਂਕਿ ਦੇਖੋ ਫੈਸਲਾ ਆਉਣਾ।
ਹੂੰ।
ਹੁਣ ਮੈਂ ਇਸ ਕਮੈਂਟ ਤੇ ਆਪਣਾ ਕਮੈਂਟ ਜੇ ਦੇਵਾਂ ਤੇ ਗੱਲ ਇਹ ਆ ਕਿ ਸਰ ਹੁਣ ਉਹ ਤਾਂ ਫਿਰ ਫਾਇਦੇਮੰਦ ਹੀ ਹੈ ਨਾ ਕਿ ਗਿੱਦੜਬਾਹਾ ਨਿਕਲ ਜਾਊਗਾ ਘੱਟੋ ਘੱਟ, ਕਿਉਂਕਿ ਇਸ ਵੇਲੇ ਗਿੱਦੜਬਾਹਾ ਦਾ ਹੀ ਬਹੁਤ ਵੱਡਾ ਦਬਾਅ
ਜੀ। ਬਿਲਕੁਲ। ਹਾਂ ਹਾਂ ਬਿਲਕੁਲ। ਬਹੁਤ ਵੱਡਾ ਜੀ, ਉਹ ਤੈਅ ਵੀ ਬਹੁਤ ਕੁਝ ਕਰਦੀ ਹੈ ਨਾ ਇਹ ਸੀਟ।
ਜੀ, ਉਹੀ ਚੀਜ਼ ਹੈ ਨਾ।
ਜੀ।
ਤਾਂ ਫਿਰ ਇੱਕ ਚੀਜ਼ ਇਹ ਆ ਕਿ ਕੀ ਇਹਨਾਂ ਦੀ ਪ੍ਰਧਾਨਗੀ ਵਾਸਤੇ ਜਿਹੜਾ ਮਤਲਬ ਕਿ ਬੜਾ ਜ਼ਿਆਦਾ ਜ਼ੋਰ ਲੱਗਾ ਪਿਆ ਉਹ ਜਾਂਦੀ ਰਹੇਗੀ, ਲੱਗੀ ਜਾਂਦੀ ਲੱਗੇਗੀ ਜਾਂ ਬਚੀ ਰਹੇਗੀ ਇਸ ਗੱਲ ਤੇ ਫਿਰ ਅਗਾਂਹ ਐਸ ਜੀ ਪੀ ਸੀ ਦਾ ਇਲੈਕਸ਼ਨ ਹੋਣਾ।
ਜੀ। ਬਚੀ ਰਹੇਗੀ।
ਸੋ ਭਵਿੱਖ ਹਾਲੇ ਨਹੀਂ ਤੈਅ ਹੋਣੇ, ਹਾਲੇ ਟਾਈਮ ਲੱਗੇਗਾ।
ਬਿਲਕੁਲ, ਡਾਵਾਂਡੋਲ ਤੇ ਇੱਕ ਕਹਿ ਲਓ ਕਿ ਅਜੇ ਹਨੇਰੇ ਦੇ ਵਿੱਚ ਹੀ ਹੈ।
ਭਵਿੱਖ ਤੈਅ ਖੁਦ ਸੁਖਬੀਰ ਸਿੰਘ ਬਾਦਲ ਨੇ ਕਰਨਾ ਹੁਣ।
ਜੀ।
ਇਹਨਾਂ ਪ੍ਰਕਿਰਿਆਵਾਂ ਚੋਂ ਗੁਜ਼ਰ ਕੇ, ਇਹਨਾਂ ਇਮਤਿਹਾਨਾਂ ਚੋਂ ਗੁਜ਼ਰ ਕੇ ਖੁਦ ਨੂੰ ਸਾਬਤ ਕਰਨਾ ਹੀ ਪੈਂਦਾ ਹੈ ਜਨਾਬ।
ਇੱਕ ਵਾਰੀ ਫੇਰ ਜਿਵੇਂ ਕਹਿ ਲਓ ਜ਼ੀਰੋ ਤੋਂ ਪਾਰਟੀ ਨੂੰ ਲੈ ਕੇ ਤੁਰਨਾ ਨਾਲ।
ਉਹ ਆਂਹਦੇ ਨਾ, ਉਹ ਟਰੱਕਾਂ ਦੇ ਮਗਰ ਲਿਖਿਆ ਹੁੰਦਾ ਹੈ ਕਿ ਮਹਿੰਦੀ ਰੰਗ ਲਾਤੀ ਹੈ ਨਾ ਸੂਖ ਜਾਣੇ ਕੇ ਬਾਅਦ, ਐਸਾ ਕੁਝ ਲਿਖਿਆ ਹੁੰਦਾ ਨਾ, ਪਰ ਅਸਲ ਦੇ ਵਿੱਚ ਉਹ ਜਿਹੜੀ ਮਹਿੰਦੀ ਬਣਦੀ ਹੈ ਨਾ ਉਹ ਵੀ ਕਿਸ ਕਿਸ ਕੇ ਬਣਦੀ ਹੈ, ਮਹਿੰਦੀ ਇੱਦਾਂ ਨਹੀਂ ਬਣਦੀ ਕਿ ਆਰਾਮ ਨਾਲ ਹੀ ਰੰਗ ਚੜ੍ਹ ਜਾਂਦੇ ਆ।
ਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਣਦੀ ਜੀ ਜੀ। ਬਿਲਕੁਲ ਬਿਲਕੁਲ। ਸਾਹਿਬ ਜੀ ਜੀ ਸਾਹਿਬ ਕਾਹਲੋਂ ਜੀ ਕਹਿ ਰਹੇ ਨੇ ਕਿ ਸਿਆਸਤ ਤੇ ਧਾਰਮਿਕ ਚੀਜ਼ਾਂ ਜਿਹੜੀਆਂ ਅਲੱਗ-ਅਲੱਗ ਹੋਣੀਆਂ ਚਾਹੀਦੀਆਂ ਨੇ, ਪਰ ਆਪਣੇ ਜ਼ਿਆਦਾਤਰ ਇਹ ਚੀਜ਼ਾਂ ਰਲੀਆਂ ਮਿਲੀਆਂ ਹੈਗੀਆਂ ਨੇ ਸਿਆਸਤ ਦੇ ਵਿੱਚ। ਜਰਨੈਲ ਸਿੰਘ ਜੀ ਕਹਿ ਰਹੇ ਨੇ ਕਿ ਜਥੇਦਾਰ ਸਾਹਿਬ ਦਾ ਵੀ ਕਸੂਰ ਹੈ, ਕਿਉਂਕਿ ਜਦੋਂ ਪਹਿਲਾਂ ਡੇਰੇ ਵਾਲੀ ਮਾਫੀ ਦਿੱਤੀ ਹੈ ਤੇ ਉਦੋਂ ਸਾਰੀਆਂ ਗੱਲਾਂ ਦੇ ਵਿੱਚ ਸਾਰੀ ਇਨਵੋਲਵਮੈਂਟ ਤਾਂ ਹੈ ਹੀ ਜੀ।
ਦੇਖੋ, ਗੱਲ ਇਹ ਆ ਕਿ ਅਸੀਂ ਇਹ ਸਵਾਲ ਕੀਤਾ ਸੀਗਾ ਜਿੱਦਣ ਚਰਨਜੀਤ ਸਿੰਘ ਬਰਾੜ ਆਏ ਸਨ, ਤਾਂ ਉਹ ਇਸ ਸਵਾਲ ਤੋਂ ਬਚ ਕੇ ਨਿਕਲ ਗਏ ਕਿ ਬਈ ਸੱਦਿਆ ਜਾ ਸਕਦਾ ਤੇ ਸੱਦਿਆ ਜਾਣਾ ਚਾਹੀਦਾ।
ਜੀ।
ਇਹ ਮੇਰੇ ਖਿਆਲ ਦੇ ਨਾਲ ਜਿਹੜਾ ਜਥੇਦਾਰੀ ਸਿਸਟਮ ਹੈ, ਪਹਿਲਾਂ ਕੀ ਸੀਗਾ, ਜਦੋਂ ਭੁੱਚਰ ਸਾਹਿਬ ਹੋਰੀ ਕਹਿ ਲਓ ਕਿ ਪਛਾੜ ਕੇ ਸਾਰਿਆਂ ਨੂੰ ਇੱਕ ਇਤਿਹਾਸ ਲਿਖਦੇ ਆ, ਉਹ ਇਤਿਹਾਸ ਪੜ੍ਹ ਵੀ ਲਿਓ, ਬੜਾ ਮਾਣ ਮੱਤਾ ਇਤਿਹਾਸ ਆ।
ਜੀ ਜੀ। ਜੀ ਜੀ।
ਉਸ ਤੋਂ ਬਾਅਦ ਇੱਥੇ ਇੱਕ ਮਤਲਬ ਜਥਾ ਸਥਾਪਿਤ ਕੀਤਾ ਜਾਂਦਾ ਪ੍ਰਬੰਧਾਂ ਨੂੰ ਚਲਾਉਣ ਵਾਸਤੇ, ਜੋ ਬੰਦਾ ਸਿੰਘ ਬਹਾਦਰ ਵੇਲੇ ਵੀ ਸਿਸਟਮ ਸੀਗਾ ਕਿ ਜਿਵੇਂ ਆਪਾਂ ਕਹਿ ਲਈਏ ਕਿ ਪੰਚ ਪ੍ਰਧਾਨੀ ਸਿਸਟਮ ਹੈ
ਜੀ। ਜੀ। ਹੂੰ।
ਸਿੱਖੀਜ਼ਮ ਦੇ ਵਿੱਚ, ਇਹ ਵੀ ਸਿਸਟਮ ਹੈ ਨਾ।
ਜੀ ਜੀ।
ਤਾਂ ਬਈ ਉਹ ਉਹ ਇਸ ਤਰ੍ਹਾਂ ਦਾ ਸ਼ਾਇਦ ਉਹ ਉਸ ਵੇਲੇ ਪੱਚੀ ਮੈਂਬਰੀ ਉਹ ਸਾਂਭ ਸੰਭਾਲ ਵਾਸਤੇ ਜਿਹੜਾ ਜਥਾ ਸੀ ਉਹ ਐਲਾਨਿਆ ਗਿਆ ਸੀ।
ਜੀ।
ਉਸ ਤੋਂ ਬਾਅਦ ਫਿਰ ਮਤਲਬ ਕਿ ਹੌਲੀ ਹੌਲੀ ਇਹ ਚੀਜ਼ਾਂ ਜਿਹੜੀਆਂ ਬਦਲਦੀਆਂ ਗਈਆਂ ਕਿ ਬਈ ਜਦੋਂ ਚੋਣ ਹੋ ਗਈ ਤਾਂ ਜਿਹੜੀ ਚੋਣ ਆ ਉਹਨੂੰ ਹੀ ਇੱਕ ਤਰ੍ਹਾਂ ਨਾਲ ਖਾਲਸੇ ਦਾ ਫੈਸਲਾ ਮੰਨਿਆ ਜਾਵੇ, ਮੈਂਡੇਟ ਮੰਨਿਆ ਜਾਵੇ, ਤੇ ਉਹਦੇ ਵਿੱਚ ਗਾਂਹ ਜਿਹੜੀ ਕਾਰਜਕਾਰਨੀ ਹੈ ਜਾਂ ਜੋ ਜਿਹੜੇ ਵੀ ਕਹਿ ਲਓ ਕਿ ਅਥਾਰਟੀ ਹੈ ਜਿਹੜੀ, ਤਾਂ ਉਹ ਆਪਣਾ ਮਤਲਬ ਕਿ ਅੱਗੇ ਪ੍ਰਧਾਨ ਜਾਂ ਜਥੇਦਾਰ ਸਾਹਿਬ ਉਹ ਥਾਪ, ਹਾਂਜੀ ਹਾਂਜੀ ਥਾਪਨ ਚੋਣ ਕਰਨ ਉਹਦੀ।
ਜੀ। ਹੂੰ। ਜੀ। ਚੋਣ ਚੋਣ ਜੀ। ਜੀ ਜੀ।
ਤਾਂ ਇਸੇ ਤਰ੍ਹਾਂ ਮਤਲਬ ਕਿ ਫਿਰ ਤੁਰਦਾ ਤੁਰਦਾ ਪਹਿਲਾਂ ਸਰੋਪਾ ਪਾ ਕੇ ਜਥੇਦਾਰ ਸਾਹਿਬ ਦੀ ਨਿਯੁਕਤੀ ਹੁੰਦੀ ਸੀਗੀ।
ਜੀ।
ਉਹ ਤਾਂ ਫਿਰ ਗਾਂਹ ਆਉਂਦਿਆਂ ਆਉਂਦਿਆਂ ਤੁਹਾਨੂੰ ਪਤਾ ਤੇ ਮੁੜ ਕੇ ਤੇ ਜਸਵੀਰ ਸਿੰਘ ਰੋਡੇ ਜੀ ਤੋਂ ਇੱਕ ਨਵੀਂ ਪਰੰਪਰਾ ਸ਼ੁਰੂ ਹੋ ਗਈ, ਜਿਸ ਤਰ੍ਹਾਂ ਆਪਾਂ ਹੁਣ ਦੇਖਦੇ ਹਾਂ ਕਿ ਜਿਵੇਂ ਨੇਤਾਵਾਂ ਦੇ ਕਹਿ ਦਿੰਦੇ ਕਿ ਤਾਜਪੋਸ਼ੀ ਵਾਲਾ ਹਿਸਾਬ ਕਿਤਾਬ।
ਦੇਖ ਰਹੇ ਜੀ। ਬਿਲਕੁਲ ਬਿਲਕੁਲ ਬਿਲਕੁਲ।
ਸੋ ਇਹ ਚੀਜ਼ਾਂ ਬਦਲਦੀਆਂ ਗਈਆਂ।
ਜੀ।
ਤਾਂ ਗੱਲ ਇਹ ਆ ਕਿ ਹੁਣ ਜਿੱਥੋਂ ਤੱਕ ਜਥੇਦਾਰਾਂ ਦਾ ਸਵਾਲ ਆ, ਇਹ ਹੋ ਸਕਦਾ ਕਿਸੇ ਨੇ ਆਪ ਹੀ ਜਥੇਦਾਰਾਂ ਨੇ ਗਾਂਹ ਇਹ ਪ੍ਰਬੰਧ ਕਰ ਲਿਆ ਹੋਵੇ ਕਿ ਸਾਬਕਾ ਨਹੀਂ ਬਈ ਬੁਲਾਉਣੇ, ਤਾਂ ਪਰ ਮੇਰਾ ਮੰਨਣਾ ਹੈ ਮੇਰਾ ਮੰਨਣਾ ਹੈ ਮੈਂ ਵਿਅਕਤੀਗਤ ਤੌਰ ਤੇ, ਦੇਖੋ ਆਪਾਂ ਸਿਰਫ ਰਾਏ ਰੱਖ ਸਕਦੇ ਹਾਂ, ਰਾਏ ਥੋਪ ਨਹੀਂ ਸਕਦੇ, ਧਾਰਮਿਕ ਮਾਮਲਾ ਹੈ।
ਜੀ। ਜੀ ਜੀ। ਬਿਲਕੁਲ।
ਤਾਂ ਮੇਰਾ ਆਪਣਾ ਮੰਨਣਾ ਹੈ ਕਿ ਬਿਲਕੁਲ ਜਿਹੜੇ ਹੁਣ ਹੋਏ ਹੀ ਜਥੇਦਾਰ ਆ, ਅੱਜ Sukhbir Singh Badal ਮੰਨ ਗਏ ਕਿ ਉਹਨਾਂ ਨੇ ਇਹ ਗਲਤੀਆਂ ਕੀਤੀਆਂ, ਤੇ ਜਿਹੜੇ ਗਲਤ ਕੰਮਾਂ ਵਾਸਤੇ ਮੰਨ ਗਏ,
ਜੀ। ਜੀ। ਉਹ ਵੀ ਤਾਂ
ਅੱਛਾ ਉਹਨਾਂ ਦੇ ਵਿੱਚੋਂ ਗਿਆਨੀ ਗੁਰਮੁਖ ਸਿੰਘ ਜੀ ਤੇ ਹਾਲੇ ਵੀ ਸੇਵਾਵਾਂ ਦੇ ਵਿੱਚ ਨੇ,
ਜੀ। ਜਾਇਜ਼ ਸਵਾਲ ਨੇ ਫਿਰ ਜਿਹੜੇ ਦੋਸਤਾਂ ਦੇ ਹੈ ਨਾ, ਬਿਲਕੁਲ ਸਵਾਲ ਬਣਦੇ ਆ।
ਗਿਆਨੀ ਇਕਬਾਲ ਸਿੰਘ ਹੈਗੇ ਨੇ, ਗਿਆਨੀ ਗੁਰਮੁਖ ਸਿੰਘ ਹੈਗੇ ਨੇ, ਤੇ ਗਿਆਨੀ ਰਘਵੀਰ ਸਿੰਘ ਵੀ ਤੇ ਸ਼ਾਇਦ ਇੱਕ ਫੈਸਲੇ ਦੇ ਵਿੱਚ ਮੌਜੂਦ ਸਨ।
ਜੀ।
ਆਪਾਂ ਉਹ ਕਾਪੀ ਵੀ ਕੱਢੀ ਸੀ ਇੱਕ ਦਿਨ ਗੁਰਮਤੇ ਦੀ, ਹਾਂਜੀ, ਕਿਉਂਕਿ ਤਖਤ ਸ੍ਰੀ ਕੇਸਗੜ੍ਹ ਤੋਂ ਇਹ ਸਨ ਕਾਰਜਕਾਰੀ ਉਦੋਂ।
ਜੀ ਜੀ। ਬਿਲਕੁਲ, ਤੁਸੀਂ ਦਿਖਾਈ ਵੀ ਸੀ ਇੱਥੇ। ਜੀ। ਜੀ।